ਹਾਂਜੀ ਬਾਬਿਓ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਦਿਨ ਆ ਐਤਵਾਰ ਦਾ ਤੇ ਅੱਜ ਮੈਂ ਆ ਗਿਆ ਡਿੱਕੇ ਛੁੱਟੀ ਦਾ ਕਰਕੇ, ਤੇ ਅੱਜ ਮੇਰੀ ਡਿਊਟੀ ਲਾਤੀ ਇੱਥੇ। ਆ ਭੰਗ ਵੱਢੀ ਚੱਲੋ ਮੱਕੀ ਦੇ ਦੁਆਲਿਓਂ, ਸਾਰੀ ਮੱਕੀ ਦੇ ਆਸੇ ਪਾਸੇ ਭੰਗ ਹੀ ਭੰਗ ਹੋਈ ਪਈ ਆ। ਆਹ ਬਸ ਇਦਾਂ ਹੀ ਮੈਂ ਬੰਨਾ ਆਪਣੇ ਆਪਣੇ ਵਾਲਾ ਸਾਫ਼ ਕਰੀ ਜਾਂਦਾ। ਉਧਰੋਂ ਉਹ ਸਾਰੀ ਵੱਢਣੀ ਆ, ਉਧਰ ਉਹ ਖੜੀ ਆ, ਉਧਰ ਉਹ ਸੜਕ ਦੇ ਉੱਤੇ ਆ ਸਾਰੀ।
Oh, these brothers my guys, know that we fly, know that they ride or die.
Why they wanna move like that? Where you want gone?
ਲਓ ਜੀ, ਆਪਾਂ ਤੁਰੇ ਸੀ ਉਹ ਖੰਭੇ ਦੇ ਕੋਲ, ਉਧਰੋਂ ਉਹ ਸਾਰੀ ਵੱਟ ਕੱਢ ਕੇ ਐਂ ਦੀ ਘੁੰਮ ਕੇ ਆ ਕੇ ਆਹ ਵੀ ਸਾਰਾ ਬੰਨਾ ਵੱਢਤਾ। ਆ ਖੂੰਜੇ 'ਚ ਬਹੁਤ ਜ਼ਿਆਦਾ ਭੰਗ ਸੀ, ਇਹ ਵੀ ਵੱਢ ਦਿੱਤੀ ਸਾਰੀ। ਆਹ ਪਿਆ ਢੇਰ ਲੱਗਾ, ਉਹ ਪਿਆ ਢੇਰ ਲੱਗੇ ਉਧਰ ਆਹ ਵੀ। ਤੇ ਹੁਣ ਵਾਰੀ ਇਹਦੀ ਸਾਰੀ ਦੀ, ਇਹ ਵੀ ਚੰਗੀ ਆ ਉਹ ਤੱਕ, ਇੱਥੋਂ ਗਾਂਹ ਉਹ ਰਾਹ ਤੱਕ ਸਾਰੇ ਜਾਣਾ ਆਪਾਂ ਘੁੰਮ ਕੇ। ਇੱਥੇ ਇੱਕ ਪ੍ਰੋਗਰਾਮ ਕੁਛ ਜ਼ਿਆਦਾ ਸੰਘਣਾ ਸੀ ਤੇ ਗਾਂਹ ਵੀ ਇਦਾਂ ਹੀ ਆ, ਸੰਘਣਾ ਕੰਮ ਪੂਰਾ। ਇਹ ਕਰਾਊਗਾ ਬਸ। ਵੈਸੇ ਖੱਤਾ ਉਹਦਾ ਬੰਨਾ ਸਾਫ਼ ਹੋ ਗਿਆ ਨਾ, ਹੁਣ ਆਹ ਰਹਿ ਗਿਆ ਇੰਨਾ ਕੁ, ਬਸ ਕਰ ਦਈਏ ਵੀ ਸੰਘਣਾ ਬਹੁਤ ਹੈ ਇੱਥੋਂ।
ਜਿੰਨਾ ਚਿਰ ਉਹਦਾ ਮੇਰੇ ਸਿਰ ਤੇ ਹੱਥ ਆ, ਮੈਨੂੰ ਦੇਸ਼ ਦੀਆਂ ਹਕੂਮਤਾਂ ਫੌਜਾਂ ਦੀ ਕੋਈ ਪਰਵਾਹ ਨਹੀਂ।
ਬਾਬਿਓ, ਸਤਿ ਸ੍ਰੀ ਅਕਾਲ। ਮੈਂ ਚੱਲਿਆ ਉੱਗੀ ਨੂੰ, ਉੱਗੀ ਅੱਡੇ 'ਚ Shopping ਕਰਨੀ ਆ ਥੋੜ੍ਹੀ ਜਿਹੀ। ਤੇ ਆ ਜਾਓ, ਤੁਹਾਨੂੰ ਅੱਜ ਉੱਗੀ ਵਾਲਾ ਅੱਡਾ ਦਿਖਾਉਣੇ ਆ। ਲਓ ਜੀ, ਆਹ ਤਾਂ ਪਾਈ ਜਾਂਦੇ ਪਾਈਪ ਲਾਈਨ ਸਾਰੇ ਪੱਟ ਕੇ ਮੋਟਰ ਤੇ। ਆਪਾਂ ਕਰ ਲਏ ਜੀ ਐਂਟਰ ਉੱਗੀ ਅੱਡੇ ਦੇ ਵਿੱਚ ਤੇ 30 ਦੀ ਸਪੀਡ ਇੱਥੇ ਦਿਸਦੀ ਹੈ। ਬਸ ਅੱਡੇ ਦਾ ਬਾਹਰਲਾ ਪਾਸਾ ਆ ਗਿਆ। ਲਓ ਜੀ, ਹੁਣ ਵੜ ਗਏ ਆਪਾਂ ਆਹ ਗੇਟ ਦੇ ਵਿੱਚ ਉੱਗੀ ਅੱਡੇ ਵਾਲੇ 'ਚ। ਹੁਣ ਗਰਮੀਆਂ ਜਿਹੀਆਂ ਹੋ ਗਈਆਂ ਤੇ ਅੱਡੇ 'ਚ ਰੌਣਕ ਥੋੜ੍ਹੀ ਜਿਹੀ ਘੱਟ ਆ, ਪਰ ਫੇਰ ਵੀ ਬੱਤਾ ਲੱਗੀ ਜਾਂਦਾ। ਸਮਾਨ ਸਮੂਨ ਮੈਂ ਲਿਆ, ਲੈ ਡੱਬਾ ਡੁੱਬਾ ਵੀ ਸਾਰਾ ਕੁਛ। ਹੁਣ ਮੈਂ ਸਬਜ਼ੀ ਲੈ ਲਵਾਂ ਥੋੜ੍ਹੀ ਜਿਹੀ, ਰੋਟੀ ਵੀ ਖਾਣੀ ਪੈਣੀ ਆ, ਕੱਲਾ ਸਮਾਨ ਖਾਧੇ ਥੋੜ੍ਹੀ ਸਰਨਾ।